ਨਵਾਂ ਨਵਾਂ ਮੁੰਡਾ ਜਵਾਨ ਹੁੰਦਾ, ਲੜਾਈ ਝਗੜੇ ਦਾ ਸ਼ੌਂਕ ਹੁੰਦਾ ਹੈ, ਤਾਂ ਕੋਈ ਵੀ ਗੁੱਸੇ ਦੇ ਵਿੱਚ ਆ ਕੇ ਐਸੀ ਚੀਜ਼ ਨਾ ਕਰਿਓ ਜਿਹਦਾ ਕੱਲ੍ਹ ਨੂੰ ਤੁਹਾਨੂੰ ਸਫ਼ਰ ਜਿਹੜਾ ਉਹ ਬਹੁਤ ਲੰਬਾ ਕਰਨਾ ਪਵੇ। ਕੋਸ਼ਿਸ਼ ਕਰਿਓ ਕਿ ਜਿਹੜੇ ਅਕਾਲ ਪੁਰਖ ਨੇ ਤੁਹਾਡੇ ਵਰਗੇ ਇਨਸਾਨ ਦੀ ਮੂਰਤੀ ਨਵਾਜ਼ੀ ਹੈ, ਉਹ ਕਦੀ ਇਹ ਨਾ ਮਹਿਸੂਸ ਕਰੇ ਕਿ ਮੈਂ ਇਸ ਬੱਚੇ ਨੂੰ, ਇਸ ਬੰਦੇ ਨੂੰ, ਇਸ ਬੁੜੇ ਨੂੰ, ਇਸ ਜਵਾਨ ਨੂੰ ਬਣਾ ਕੇ ਕੋਈ ਗਲਤੀ ਕਰ ਲਈ। ਇਹ ਨਾ ਹੋਵੇ ਤੁਸੀਂ ਕਿਸੇ ਰਿਕਸ਼ੇ ਵਾਲੇ ਨੂੰ ਮਿਲੋ ਤਾਂ ਬਹੁਤ ਆਕੜ ਦੇ ਵਿੱਚ ਮਿਲੋ, ਕਿਸੇ ਪੈਸੇ ਵਾਲੇ ਨੂੰ ਮਿਲੋ ਤਾਂ ਉਹਦੇ ਗੋਡੀ ਹੱਥ ਲਾਓ। ਮੁੰਡੇ ਚਾਰ ਖੜੇ ਹੁੰਦੇ ਨੇ, ਕਿਸੇ ਕੁੜੀ ਤੇ ਕਮੈਂਟਰੀ ਕਰ ਦਿੰਦੇ ਆ। ਸੋਚੋ ਕਿ ਕੱਲ ਨੂੰ ਤੁਹਾਡੀ ਕਿਸੇ ਦੂਰ ਜਗ੍ਹਾ ਤੇ ਜਿੱਥੇ ਤੁਸੀਂ ਨਹੀਂ ਹੈਗੇ ਤੇ ਉੱਥੇ ਤੁਹਾਡੀ ਭੈਣ ਹੋਵੇ ਤੇ ਕੋਈ ਮੁੰਡਾ ਏਦਾਂ ਹੀ ਕਰੇ, ਤੁਹਾਡਾ ਦਿਲ ਤੁਹਾਡੇ ਦਿਲ ਤੇ ਕੀ ਬੀਤੇਗੀ? ਮੈਂ ਨਹੀਂ ਕਹਿੰਦਾ ਕਿ ਸਾਰੀਆਂ ਕੁੜੀਆਂ ਬਹੁਤ ਵਧੀਆ ਨੇ ਜਾਂ ਸਾਰੇ ਮੁੰਡੇ ਹੀ ਮਾੜੇ ਨੇ। ਇਸ ਸਮਾਜ ਦੇ ਵਿੱਚ ਹਰ ਤਰ੍ਹਾਂ ਦਾ ਬੰਦਾ ਹੁੰਦਾ। ਮੈਨੂੰ ਪਤਾ ਹੈ ਕਿ ਕਮੈਂਟਰੀ ਦਾ ਮੌਕਾ ਮਿਲਿਆ ਤੁਹਾਨੂੰ। ਮੁੰਡੇ ਗੱਲ ਸੁਣੋ, ਇੱਧਰ ਇੱਧਰ ਇੱਧਰ। ਮੈਂ ਤੁਹਾਡੇ ਚੋਂ ਨਿਕਲ ਕੇ ਇੱਥੇ ਖੜਾ ਤਾਂ ਮੈਨੂੰ ਪਤਾ ਹੈ ਕਿ ਕਮੈਂਟਰੀ ਕਰਨ ਦਾ ਜਦੋਂ ਸਾਡੇ ਕਮੈਂਟ ਤੇ ਕੁੜੀਆਂ ਹੱਸਦੀਆਂ ਨੇ ਨਾ, ਐਂ ਲੱਗਦਾ ਕਿ ਜਿਵੇਂ ਅਸੀਂ ਮੇਲਾ ਹੀ ਸਾਰਾ ਲੁੱਟ ਕੇ ਲੈ ਗਏ। ਪਰ ਦਸ ਕੁ ਮਿੰਟ ਹੁਣ ਆਪਣੇ ਵੱਡੇ ਵੀਰ ਦੀ ਗੱਲਾਂ ਵੀ ਸੁਣਨੀਆਂ, ਕੁਝ ਦੇ ਕੇ ਹੀ ਜਾਊਂਗਾ, ਲੈ ਕੇ ਕੁਝ ਨਹੀਂ ਜਾਂਦਾ ਤੁਹਾਡੇ ਕੋਲ। ਤਾਂ ਪਹਿਲਾਂ ਤਾਂ ਤੁਹਾਡੀ ਸਕੂਲ ਦੀ ਮੈਨੇਜਮੈਂਟ ਦਾ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਮੈਨੂੰ ਇਸ ਕਾਬਲ ਸਮਝਿਆ ਔਰ ਇੱਥੇ ਇਨਵਾਈਟ ਕੀਤਾ ਐਜ਼ ਅ ਚੀਫ ਗੈਸਟ। ਅਸੀਂ ਤਾਂ ਐਨੂਅਲ ਫੰਕਸ਼ਨ ਤੇ ਵੀ ਬੈਨ ਹੁੰਦੇ ਸੀ ਸਕੂਲਾਂ ਦੇ ਵਿੱਚ, ਪਤੰਦਰੋਂ ਤੁਸੀਂ ਤਾਂ ਫਿਰ ਚੰਗੇ ਹੋ ਕਿ ਤੁਹਾਨੂੰ ਐਂਟਰੀ ਦੇਤੀ। ਅਸੀਂ ਤਾਂ ਇਸ ਲੈਵਲ ਦੇ ਸੀਗੇ ਕਿ ਸਾਨੂੰ ਸਕੂਲ 'ਚ ਪ੍ਰਿੰਸੀਪਲ ਵੀ ਕਹਿੰਦੇ ਸੀਗੇ ਕਿ ਤੁਸੀਂ ਐਨੂਅਲ ਡੇ ਤੇ ਤੁਸੀਂ ਨਹੀਂ ਆਉਣਾ। ਤਾਂ ਮੈਂ ਤੁਹਾਡੀ ਭਾਵਨਾਵਾਂ ਦੀ ਕਦਰ ਕਰਦਾ, ਸਮਝ ਸਕਦਾ, ਪਰ ਦੋ ਕੁ ਗੱਲਾਂ ਐਸੀਆਂ ਜਿਹੜੀਆਂ ਮੈਨੂੰ ਲੱਗਦਾ ਹੈ ਕਿ ਤੁਹਾਡੇ ਲਈ ਬਹੁਤ ਜ਼ਰੂਰੀ ਆ, ਉਹ ਸ਼ੇਅਰ ਕਰਨ ਦਾ ਜੇ ਮੌਕਾ ਮੈਨੂੰ ਮਿਲਿਆ ਹੈ ਮਾਈਕ ਤੇ, ਤਾਂ ਤੁਸੀਂ ਸਾਰੇ ਪਲੀਜ਼ ਸੁਣਿਓ। ਜੇ ਕਿਸੇ ਦਾ ਕੋਈ ਸਵਾਲ ਹੋਇਆ, ਕੋਈ ਤੁਸੀਂ ਗੱਲ ਆ ਕੇ ਸਟੇਜ ਤੇ ਰੱਖਣੀ ਹੋਈ ਤਾਂ ਰੱਖ ਸਕਦੇ ਹੋ। ਤਾਂ ਅੱਜ ਤੁਹਾਡਾ ਐਨੂਅਲ ਡੇ ਆ ਔਰ ਮੈਂ ਤੁਹਾਡੀ ਮੈਨੇਜਮੈਂਟ ਕਮੇਟੀ ਦਾ ਇੱਕ ਵਾਰੀ ਫੇਰ ਦਿਲ ਦੀਆਂ ਗਹਿਰਾਈਆਂ ਚੋਂ ਸ਼ੁਕਰਗੁਜ਼ਾਰ ਹਾਂ ਕਿ ਤੁਸੀਂ ਮੈਨੂੰ ਇਸ ਕਾਬਿਲ ਸਮਝਿਆ ਔਰ ਮੈਨੂੰ ਤੁਹਾਡੇ ਰੂਬਰੂ ਹੋਣ ਦਾ ਮੌਕਾ ਦਿੱਤਾ। ਅਗਰ ਇਨਸਾਨ ਦੀ ਜ਼ਿੰਦਗੀ 'ਚ ਸਭ ਤੋਂ ਖੂਬਸੂਰਤ ਪਲ ਕੋਈ ਬਹਿ ਕੇ ਯਾਦ ਕਰਾਏ ਜਾਣ ਉਹਨੂੰ, ਉਹ ਸਕੂਲ ਦੇ ਨੇ। ਤਾਂ ਤੁਸੀਂ ਉਹਨਾਂ ਪਲਾਂ ਨੂੰ ਜੀ ਰਹੇ ਹੋ। ਤੁਸੀਂ ਸਕੂਲ ਲਾਈਫ ਦੇ ਵਿੱਚੋਂ, ਉਹ ਗੱਲ ਅਲੱਗ ਹੈ ਕਿ ਸਾਡੇ ਟਾਈਮ ਦੇ ਵਿੱਚ ਅੱਜ ਤੋਂ ਦਸ ਸਾਲ ਪਹਿਲਾਂ, ਪੰਦਰਾਂ ਸਾਲ ਪਹਿਲਾਂ ਜਦੋਂ ਅਸੀਂ ਸਕੂਲ ਪੜ੍ਹਦੇ ਸੀਗੇ, ਉਦੋਂ ਹਾਲਾਤ ਹੋਰ ਸੀ, ਅੱਜ ਹਾਲਾਤ ਹੋਰ ਨੇ। ਜਦੋਂ ਕੱਲ ਨੂੰ ਤੁਹਾਡੇ ਚੋਂ ਬੱਚੇ ਕੋਈ ਉੱਠ ਕੇ ਇੱਥੇ ਪਹੁੰਚਣਗੇ ਤੇ ਤੁਹਾਡੀ ਜਿਹੜੀ ਅਗਲੀ ਜਨਰੇਸ਼ਨ ਹੋਏਗੀ, ਹੋ ਸਕਦਾ ਉਹਨਾਂ ਦੇ ਹਾਲਾਤ ਹੋਰ ਹੋਣ, ਕਿਉਂਕਿ ਅਸੀਂ ਅਕਸਰ ਸੁਣਦੇ ਆਏ ਹਾਂ ਕਿ ਹੁਣ ਪਹਿਲੇ ਵਾਲੀ ਗੱਲਬਾਤ ਨਹੀਂ ਨਹੀਂ ਰਹੀ। ਪਹਿਲਾਂ ਕੁੱਟ ਵੀ ਖਾਂਦੇ ਸੀ ਟੀਚਰਾਂ ਦੇ ਕੋਲੋਂ, ਉਹਦੇ 'ਚ ਵੀ ਪਿਆਰ ਹੀ ਲੱਭਦੇ ਸੀਗੇ, ਕਿਉਂਕਿ ਟੀਚਰ ਨੂੰ ਸਕੂਲ ਦੇ ਵਿੱਚੋਂ ਕੁੱਟਣ ਦੀ ਤਾਂ ਤਨਖਾਹ ਮਿਲਦੀ ਨਹੀਂ, ਉਹਨਾਂ ਨੂੰ ਤਾਂ ਟਾਈਮ ਤੇ ਆਉਣ ਦੀ, ਪੜ੍ਹਾਉਣ ਦੀ ਤੇ ਟਾਈਮ ਤੇ ਵਾਪਸ ਜਾਣ ਦੀ ਤਨਖਾਹ ਮਿਲਦੀ ਹੈ। ਤਾਂ ਬੱਚੇ ਕਈ ਵਾਰੀ ਬਹੁਤ ਜ਼ਿਆਦਾ ਈਗੋ ਕਰ ਲੈਂਦੇ ਨੇ ਕਿ ਟੀਚਰ ਨੂੰ ਤਾਂ ਤਨਖਾਹ ਮਿਲ ਹੀ ਰਹੀ ਹੈ, ਉਸ ਤੋਂ ਇਲਾਵਾ ਉਹਨਾਂ ਨੂੰ ਬਹੁਤਾ ਬੋਝ ਲੈਣ ਦੀ ਲੋੜ ਨਹੀਂ। ਪਰ ਟੀਚਰ ਜਿਹੜਾ ਹੁੰਦਾ ਹੈ ਉਹ ਆਪਣੇ ਬੱਚਿਆਂ ਵਾਂਗੂ ਤੁਹਾਡਿਆਂ ਤੁਹਾਡੇ ਵਿੱਚ ਵੀ ਆਪਣਾ ਬੱਚਾ ਲੱਭਣ ਦੀ ਕੋਸ਼ਿਸ਼ ਕਰਦਾ ਕਿ ਮੈਂ ਤਾਂ ਚਲੋ ਜਿਹੜੇ ਜੰਮੇ ਘਰ ਬੱਚੇ ਦੋ ਤਿੰਨ ਹੈਗੇ ਹੀ ਨਹੀਂ ਹੈਗੇ ਨੇ, ਪਰ ਤੁਸੀਂ ਵੀ ਸਾਰੇ ਉਹਦੇ ਬੱਚੇ ਹੀ ਹੋ।
ਤਾਂ ਮੈਂ ਤੁਹਾਨੂੰ ਇਹੀ ਬੇਨਤੀ ਕਰਨਾ ਚਾਹੁੰਦਾ ਕਿ ਬਹੁਤ ਵਧੀਆ ਜ਼ਿੰਦਗੀ ਹੈ, ਉਹ ਹੈ ਤੁਹਾਡੀ ਸਕੂਲ ਲਾਈਫ, ਇਹਨੂੰ ਇੰਜੋਏ ਕਰੋ। ਪਰ ਇੰਜੋਏ ਕਰਨ ਦੇ ਨਾਲ ਨਾਲ ਕੁਝ ਐਸਾ ਨਾ ਕਰ ਦਿਓ ਕਿ ਕੱਲ ਨੂੰ ਪਛਤਾਓ, ਕਿਸੇ ਚੀਜ਼ ਦਾ ਪਛਤਾਵਾ, ਰਿਗਰੈਟ ਐਸਾ ਹੋਵੇ ਕਿ ਤੁਹਾਡੇ ਕੋਲ ਲਾਸਟ ਦੇ ਵਿੱਚ ਸੋਚਿਆ ਹੀ ਨਾ ਜਾਵੇ ਕਿ ਹੁਣ ਮੈਂ ਇਹਦਾ ਕੀ ਕਰਾਂ। ਇਸ ਸਟੇਜ ਤੇ ਸਾਰੇ ਕਹਿ ਦਿੰਦੇ ਨੇ ਕਿ ਨਸ਼ਾ ਨਾ ਕਰੋ, ਨਸ਼ੇ ਤੋਂ ਦੂਰ ਰਹੋ, ਪਰ ਜਿਨ੍ਹਾਂ ਨੇ ਨਸ਼ਿਆਂ ਦੇ ਵਿੱਚ ਆਪਣੀ ਜ਼ਿੰਦਗੀ ਗਾਲੀ ਹੈ, ਇੱਕ ਵਾਰੀ ਜਿਹੜੇ ਕੰਮ ਵਿੱਚ ਤੁਸੀਂ ਪੈਣ ਲੱਗਦੇ ਹੋ, ਨਵਾਂ ਨਵਾਂ ਮੁੰਡਾ ਜਵਾਨ ਹੁੰਦਾ, ਲੜਾਈ ਝਗੜੇ ਦਾ ਸ਼ੌਂਕ ਹੁੰਦਾ ਹੈ, ਯਾਰੀ ਦੋਸਤੀ ਦੇ ਵਿੱਚ ਸਿਰ ਵੀ ਪਾੜ ਦਿਆਂਗੇ, ਬੰਦਾ ਵੀ ਮਾਰ ਦਿਆਂਗੇ, ਪਰ ਜਿੰਨਾ ਤੁਹਾਡੇ ਸੀਨੀਅਰਸ ਨੇ ਕੰਮ ਕੀਤੇ ਹੋਏ ਨੇ ਲੜਾਈ ਝਗੜੇ, ਕਦੀ ਉਹਨਾਂ ਦੇ ਘਰ ਜਾ ਕੇ ਵੀ ਉਹਨਾਂ ਨੂੰ ਪੁੱਛੋ ਕਿ ਵੀਰੇ ਅਸੀਂ ਤੁਹਾਡੇ ਚਲਾਏ ਹੋਏ ਰਾਹ ਤੇ ਚੱਲਣ ਦੀ ਸ਼ੁਰੂਆਤ ਕਰਨ ਲੱਗੇ ਹਾਂ, ਚੱਲੀਏ ਕਿ ਨਾ ਚੱਲੀਏ। ਉੱਥੋਂ ਤੁਹਾਨੂੰ ਮਾੜਾ ਜਿਹਾ ਹਿੰਟ ਹੋ ਜਾਏਗਾ ਕਿ ਸਿਰ ਪਾੜਨਾ ਕਿੰਨਾ ਸੌਖਾ ਹੁੰਦਾ ਹੈ, ਤੇ ਉਸ ਤੋਂ ਬਾਅਦ ਪੁਲਿਸ ਦੇ ਵਿੱਚ ਪਰਚਾ ਹੋਣ ਤੋਂ ਬਾਅਦ ਜਿਹੜੇ ਤੁਹਾਡੇ ਮਾਪੇ ਧੱਕੇ ਖਾਂਦੇ ਨੇ ਥਾਣਿਆਂ ਦੇ ਵਿੱਚ, ਕਚਹਿਰੀਆਂ ਦੇ ਵਿੱਚ, ਉਹ ਕਿੰਨਾ ਔਖਾ ਹੁੰਦਾ। ਦੋ ਮਿੰਟ ਦਾ ਗੁੱਸਾ ਹੁੰਦਾ ਜਦੋਂ ਅਸੀਂ ਸਕੂਲ ਦੇ ਵਿੱਚ ਜਾਂ ਕਾਲਜ ਦੇ ਵਿੱਚ ਲੜ ਪੈਂਦੇ ਹਾਂ, ਪਰ ਜਿਹੜਾ ਉਹ ਗੁੱਸੇ ਦਾ ਭੁਗਤਾਨ ਕਰਨਾ ਪੈਂਦਾ ਉਹ ਸਾਲੋਂ ਸਾਲ ਕਰਨਾ ਪੈਂਦਾ। ਤਾਂ ਕੋਈ ਵੀ ਗੁੱਸੇ ਦੇ ਵਿੱਚ ਆ ਕੇ ਐਸੀ ਚੀਜ਼ ਨਾ ਕਰਿਓ ਜਿਹਦਾ ਕੱਲ੍ਹ ਨੂੰ ਤੁਹਾਨੂੰ ਸਫ਼ਰ ਜਿਹੜਾ ਉਹ ਬਹੁਤ ਲੰਬਾ ਕਰਨਾ ਪਵੇ। ਔਰ ਜਿੰਨੇ ਵੀ ਭੈਣ ਭਰਾ ਆ ਮੇਰੀ ਆਵਾਜ਼ ਸੁਣ ਰਹੇ ਨੇ, ਸਕੂਲ ਲਾਈਫ ਹੀ ਐਸੀ ਲਾਈਫ ਹੈ ਜਿਹਦੇ ਵਿੱਚ ਤੁਹਾਨੂੰ ਮੌਕਾ ਮਿਲਦਾ ਹੈ ਆਪਣੀ ਜ਼ਿੰਦਗੀ ਦੇ ਵਿੱਚ ਕੁਝ ਐਕਸਟਰਾ ਕਰਨ ਦਾ, ਕਿਉਂਕਿ ਸਾਰੀ ਦੁਨੀਆ ਦੇ ਵਿੱਚ ਕੰਪੀਟੀਸ਼ਨ ਬਹੁਤ ਜ਼ਿਆਦਾ ਹੈ ਔਰ ਹਰ ਬੱਚੇ ਦੇ ਸੁਪਨੇ ਨੇ ਕਿ ਉਹ ਵੀ ਵੱਡਾ ਘਰ ਲਵੇ, ਉਹ ਵੀ ਵੱਡੀ ਗੱਡੀ ਲਵੇ, ਉਹ ਵੀ ਜ਼ਿੰਦਗੀ 'ਚ ਕਾਮਯਾਬ ਹੋਵੇ ਔਰ ਆਪਣੇ ਪੇਰੈਂਟਸ ਨੂੰ ਮਾਣ ਮਹਿਸੂਸ ਕਰਾਵੇ। ਪਰ ਉਹਦੇ ਲਈ ਕੰਮ ਕਰਨਾ ਪੈਂਦਾ। ਕੰਮ ਕੀ ਕਰਨਾ ਪੈਣਾ ਉਹਦੇ ਵਿੱਚ? ਉਹਦੇ ਵਿੱਚ ਤੁਹਾਨੂੰ ਪੜ੍ਹਾਈ ਦੇ ਨਾਲ ਨਾਲ ਕੁਝ ਐਸੀ ਹੱਥੀਂ ਕਾਰੀਗਰੀ ਸਿੱਖਣੀ ਪੈਣੀ ਜਿਹਦੇ ਨਾਲ ਤੁਸੀਂ ਅਗਲੇ ਆਉਣ ਵਾਲੇ ਜ਼ਮਾਨੇ ਦੇ ਵਿੱਚ ਸਕੂਲ ਤੋਂ ਬਾਅਦ ਕਾਲਜ, ਕਾਲਜ ਤੋਂ ਬਾਅਦ ਤੁਹਾਡੀ ਹੋਰ ਜ਼ਿੰਦਗੀ ਸ਼ੁਰੂ ਹੋ ਜਾਏਗੀ, ਉਹਦੇ ਵਿੱਚ ਤੁਸੀਂ ਲੜਾਈ ਲੜ ਸਕੋ। ਤੁਹਾਡੇ ਵਿੱਚ ਹੱਥਾਂ ਦਾ ਹੁਨਰ ਕੋਈ ਨਾ ਕੋਈ ਹੋਣਾ ਚਾਹੀਦਾ ਕਿ ਕੱਲ ਨੂੰ ਜੇ ਤੁਸੀਂ ਕਿਸੇ ਮੁਕਾਮ ਤੇ ਆ ਕੇ ਫੇਲ ਵੀ ਹੋ ਜਾਓ, ਜਿਵੇਂ ਆਪਾਂ ਕਹਿੰਦੇ ਕਿ ਡਾਕਟਰ ਦੇ ਕੋਲ ਐਸਾ ਹੁਨਰ ਹੈ ਕਿ ਜੇ ਡਾਕਟਰ ਬਾਰ-ਬਾਰ ਫੇਲ ਵੀ ਹੋ ਜਾਵੇ, ਐਟਲੀਸਟ ਉਹਨੂੰ ਲਾਸਟ ਦੇ ਵਿੱਚ ਇੱਕ ਪੈਨ ਤੇ ਇੱਕ ਨੋਟਬੁੱਕ ਦੇ ਦਿਓ, ਉਹ ਫਿਰ ਆਪਣੀ ਜ਼ਿੰਦਗੀ ਸ਼ੁਰੂ ਤੋਂ ਸ਼ੁਰੂ ਕਰ ਸਕਦਾ, ਕਿਉਂਕਿ ਉਹਦੇ ਕੋਲ ਹੁਨਰ ਹੈ। ਤੁਹਾਡੇ ਟੀਚਰਸ ਦੇ ਕੋਲ ਐਸਾ ਹੁਨਰ ਹੈ ਜਿਹੜਾ ਇਹਨਾਂ ਕੋਲ ਕੋਈ ਖੋਹ ਨਹੀਂ ਸਕਦਾ, ਉਹ ਹੈ ਪੜ੍ਹਾਈ ਦਾ ਹੁਨਰ। ਤੁਹਾਡੇ ਟੀਚਰਸ ਦੀ ਜ਼ਿੰਦਗੀ ਦੇ ਵਿੱਚ ਕੋਈ ਚੰਗਾ ਮਾੜਾ ਟਾਈਮ ਆ ਜਾਵੇ, ਰੱਬ ਨਾ ਕਰੇ ਇਹਨਾਂ ਦੀ ਜ਼ਿੰਦਗੀ 'ਚ ਕੋਈ ਉਤਾਰ ਚੜ੍ਹਾਅ ਆ ਜਾਵੇ, ਇਹ ਫਿਰ ਜ਼ੀਰੋ ਤੋਂ ਸ਼ੁਰੂ ਕਰ ਸਕਦੇ ਨੇ, ਕਿਉਂਕਿ ਇਹਨਾਂ ਦੇ ਹੱਥਾਂ ਦੇ ਵਿੱਚ ਹੁਨਰ ਹੈ। ਹੁਨਰ ਕਾਹਦਾ? ਪੜ੍ਹਾਉਣ ਦਾ। ਉਵੇਂ ਹੀ ਤੁਸੀਂ ਸਾਰੇ ਬੱਚੇ ਹੋ, ਪਰਮਾਤਮਾ ਨੇ, ਉਸ ਅਕਾਲ ਪੁਰਖ ਨੇ ਤੁਹਾਡੇ ਵਿੱਚ ਕੋਈ ਨਾ ਕੋਈ ਕਲਾ ਪਾ ਕੇ, ਕੋਈ ਸਪੈਸ਼ਲਿਟੀ ਪਾ ਕੇ ਭੇਜੀ ਹੈ, ਉਹ ਲੱਭਣੀ ਤੁਸੀਂ ਹੈ। ਹਰ ਬੰਦਾ ਦੁਨੀਆ ਦੇ ਵਿੱਚ ਜਿਹੜਾ ਆਇਆ ਉਹ ਖਾਸ ਹੈ।
ਕਿਉਂਕਿ ਜੇ ਤੁਸੀਂ ਖਾਸ ਨਾ ਹੁੰਦੇ ਤਾਂ ਪਰਮਾਤਮਾ ਤੁਹਾਨੂੰ ਇਨਸਾਨ ਬਣਾ ਕੇ ਨਾ ਭੇਜਦਾ, ਉਹ ਮਾਈਟ ਵੀ ਤੁਹਾਨੂੰ ਜਾਨਵਰ ਬਣਾ ਕੇ ਭੇਜ ਦਿੰਦਾ, ਪੇੜ ਬਣਾ ਕੇ ਭੇਜ ਦਿੰਦਾ, ਉਹ ਤੁਹਾਨੂੰ ਬੰਦਾ ਬਣਾ ਕੇ ਕਦੀ ਨਾ ਭੇਜਦਾ। ਪਰ ਕੋਸ਼ਿਸ਼ ਕਰਿਓ ਕਿ ਜਦੋਂ ਜ਼ਿੰਦਗੀ ਦੇ ਮੁਕਾਮ ਤੇ ਚੱਲ ਰਹੇ ਹੋ ਤੇ ਅਕਾਲ ਪੁਰਖ ਕਦੀ ਇਹ ਨਾ ਸੋਚੇ ਕਿ ਮੈਂ ਇਹਨੂੰ ਬੰਦਾ ਬਣਾ ਕੇ ਗਲਤੀ ਕਰ ਲਈ, ਇਹਦਾ ਤਾਂ ਕੰਮ ਦੂਜਿਆਂ ਨੂੰ ਰਵਾਣਾ ਹੀ ਹੈ, ਇਹਦਾ ਤਾਂ ਕੰਮ ਕਿਸੇ ਹੋਰ ਦੇ ਨਾ ਕੰਮ ਆਣਾ ਹੀ ਹੈ, ਇਹਦਾ ਕੰਮ ਤਾਂ ਦੂਜਿਆਂ ਦੀਆਂ ਚੁਗਲੀਆਂ ਗਾਲਾਂ ਕੱਢਣਾ ਹੀ ਹੈ। ਕੋਸ਼ਿਸ਼ ਕਰਿਓ ਕਿ ਜਿਹੜੇ ਅਕਾਲ ਪੁਰਖ ਨੇ ਤੁਹਾਡੇ ਵਰਗੇ ਇਨਸਾਨ ਦੀ ਮੂਰਤੀ ਨਵਾਜ਼ੀ ਹੈ, ਕਿਉਂਕਿ ਇਨਸਾਨ ਵੀ ਇੱਕ ਮੂਰਤੀ ਹੈ, ਉਹ ਕਦੀ ਇਹ ਨਾ ਮਹਿਸੂਸ ਕਰੇ ਕਿ ਮੈਂ ਇਸ ਬੱਚੇ ਨੂੰ, ਇਸ ਬੰਦੇ ਨੂੰ, ਇਸ ਬੁੜੇ ਨੂੰ, ਇਸ ਜਵਾਨ ਨੂੰ ਬਣਾ ਕੇ ਕੋਈ ਗਲਤੀ ਕਰ ਲਈ। ਔਰ ਉਹਦੇ ਲਈ ਸਭ ਤੋਂ ਪਹਿਲਾ ਧਰਮ ਕਰਮ ਜਿਹੜਾ ਇਨਸਾਨ ਦਾ ਆਉਂਦਾ ਹੈ, ਉਹ ਆਉਂਦਾ ਇੱਕ ਅੱਛਾ ਇਨਸਾਨ ਬਣਨਾ। ਕਾਮਯਾਬ ਇਨਸਾਨ ਦੁਨੀਆ 'ਚ ਬਹੁਤ ਲੋਕ ਬਣ ਜਾਂਦੇ ਨੇ, ਡਾਕਟਰ ਵੀ ਬਣ ਜਾਂਦੇ ਨੇ, ਇੰਜੀਨੀਅਰ ਵੀ ਬਣ ਜਾਂਦੇ ਨੇ, ਸਿੰਗਰ ਵੀ ਬਣ ਜਾਂਦੇ ਨੇ, ਐਕਟਰ ਵੀ ਬਣ ਜਾਂਦੇ ਨੇ, ਪਰ ਜੋ ਬਣਨ ਦੇ ਵਿੱਚ ਫੇਲ ਹੁੰਦੇ ਨੇ ਉਹ ਹੁੰਦਾ ਇੱਕ ਚੰਗਾ ਇਨਸਾਨ, ਕਿਸੇ ਨੂੰ ਇੱਜ਼ਤ ਦੇਣੀ। ਔਰ ਦੁਨੀਆ ਦੀ ਸਭ ਤੋਂ ਖੂਬਸੂਰਤ ਚੀਜ਼ ਹੈ ਕਿਸੇ ਨੂੰ ਕੰਫਰਟੇਬਲ ਫੀਲ ਕਰਾਉਣਾ ਔਰ ਕਿਸੇ ਨੂੰ ਖੁਸ਼ੀ ਦੇਣੀ। ਇਹ ਨਾ ਹੋਵੇ ਤੁਸੀਂ ਕਿਸੇ ਜਦੋਂ ਰਿਕਸ਼ੇ ਵਾਲੇ ਨੂੰ ਮਿਲੋ ਤਾਂ ਬਹੁਤ ਆਕੜ ਦੇ ਵਿੱਚ ਮਿਲੋ, ਤਾਂ ਜਦੋਂ ਕਿਸੇ ਮਸ਼ਹੂਰ ਬੰਦੇ ਨੂੰ ਮਿਲੋ ਤਾਂ ਉਹਦੇ ਗੋਡੀ ਹੱਥ ਲਾਓ, ਜਾਂ ਕਿਸੇ ਪੈਸੇ ਵਾਲੇ ਨੂੰ ਮਿਲੋ ਤਾਂ ਉਹਦੇ ਗੋਡੀ ਹੱਥ ਲਾਓ। ਜੇ ਇੱਜ਼ਤ ਕਰਨੀ ਹੈ ਤਾਂ ਬਰਾਬਰ ਇੱਜ਼ਤ ਇੱਕ ਵੱਡੇ ਸਿੰਗਰ ਐਕਟਰ ਦੀ ਕਰੋ ਔਰ ਉਸੇ ਦਰਜੇ ਦੀ ਇੱਜ਼ਤ ਉਸ ਰਿਕਸ਼ੇ ਵਾਲੇ ਦੀ ਵੀ ਕਰੋ ਜਿਹੜਾ ਤੁਹਾਨੂੰ ਬਾਹਰ ਮਿਲਿਆ। ਇਹ ਨਾ ਹੋਵੇ ਗੱਡੀ ਦੇ ਵਿੱਚ ਹਾਰਨ ਮਾਰ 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 ਉਹਨੂੰ ਗਾਲਾਂ ਕੱਢੀ ਜਾਓ ਤੇ ਚੱਲੇ ਤੁਸੀਂ ਗੁਰੂ ਘਰ ਮੱਥਾ ਟੇਕਣ। ਹੋ ਸਕਦਾ ਕਿ ਗੁਰੂ ਘਰ ਤੁਹਾਨੂੰ ਪਰਮਾਤਮਾ ਨਾਲ ਮਿਲੇ, ਪਰਮਾਤਮਾ ਤਾਂ ਉਹ ਰਿਕਸ਼ੇ ਤੇ ਜਾ ਰਿਹਾ ਸੀ। ਤਾਂ ਆਪਣੀ ਜ਼ਿੰਦਗੀ ਦੇ ਵਿੱਚ ਸਵੇਰੇ ਉੱਠਣ ਤੋਂ ਲੈ ਕੇ ਰਾਤ ਤੱਕ ਜਿਹੜਾ ਸਭ ਤੋਂ ਵੱਡਾ ਹਰੀ ਦਾ ਮੰਦਿਰ ਹੈ ਨਾ, ਮੰਦਿਰ, ਗੁਰੂ ਘਰ, ਮਸਜਿਦ, ਉਹ ਸਾਰਾ ਕੁਝ ਅੰਦਰ ਹੈ। ਇਨਸਾਨ ਦੇ ਵਿੱਚ, ਇਨਸਾਨ ਦੇ ਦਿਲ ਦੇ ਵਿੱਚ ਹੀ ਰੱਬ ਵਸਦਾ ਹੈ। ਔਰ ਆਪਣੇ ਟੀਚਰਸ ਦਾ, ਆਪਣੇ ਮਾਪੇ ਦਾ, ਆਪਣੇ ਦੋਸਤਾਂ ਦਾ, ਕਿਸੇ ਅਨਨੋਨ ਬੰਦੇ ਦਾ ਜਿਹਨੂੰ ਤੁਸੀਂ ਨਹੀਂ ਵੀ ਜਾਣਦੇ, ਉਹਦਾ ਵੀ ਦਿਲ ਨਾ ਦੁਖਾਓ। ਇਹ ਨਾ ਸੋਚੋ ਕਿ ਇਹ ਕਿਹੜਾ ਸਾਡਾ ਕੁਝ ਲੱਗਦਾ, ਉਹ ਕਿਸੇ ਦਾ ਤਾਂ ਕੁਝ ਲੱਗਦਾ ਹੈ। ਹੋ ਸਕਦਾ ਰੋਡ ਤੇ ਜਾਂਦੀ ਮਾਂ ਤੁਹਾਡੇ ਲਈ ਤੁਹਾਡੀ ਮਾਂ ਹੋਵੇ, ਕਿਸੇ ਹੋਰ ਲਈ ਤਾਂ ਉਹ ਸਿਰਫ ਇੱਕ ਔਰਤ ਹੈ ਨਾ। ਤਾਂ ਮੁੰਡੇ ਤਾਂ ਮਾਂ ਦੀ ਗਾਲ ਕੱਢੇ ਤੇ ਸਿਰ ਪਾੜ ਦਿੰਦੇ ਨੇ। ਤਾਂ ਸੋਚੋ ਜਦੋਂ ਤੁਸੀਂ ਕਿਤੇ ਜਾ ਰਹੇ ਹੋ ਔਰ ਰੋਡ ਤੇ ਜਿਹੜੀ ਲੇਡੀ ਜਾ ਰਹੀ ਹੈ, ਉਹ ਬੇਸ਼ੱਕ ਤੁਹਾਡੀ ਮਾਂ ਨਹੀਂ ਹੈ, ਤੁਹਾਡੀ ਭੈਣ ਨਹੀਂ ਹੈ ਸਕੀ, ਕਿਸੇ ਦੀ ਤਾਂ ਭੈਣ ਹੈ। ਆਪਾਂ ਮਿੰਟ ਲਾਉਂਦੇ ਆ, ਮੁੰਡੇ ਚਾਰ ਖੜੇ ਹੁੰਦੇ ਨੇ, ਕਿਸੇ ਕੁੜੀ ਤੇ ਕਮੈਂਟਰੀ ਕਰ ਦਿੰਦੇ ਆ ਔਰ ਆਪਾਂ ਬੜਾ ਕੂਲ ਸਮਝਦੇ ਆ ਕਿ ਦੇਖਿਆ ਮੈਨੂੰ, ਮਤਲਬ ਮੈਂ ਕਿੰਨਾ ਘੈਂਟ ਆ, ਮੈਂ ਇੱਕ ਕੁੜੀ ਨੂੰ ਗਾਲ ਕੱਢਤੀ, ਮੈਂ ਕਿੰਨਾ ਘੈਂਟ ਆ, ਮੈਂ ਇੱਕ ਕੁੜੀ ਤੇ ਕਮੈਂਟ ਕਰਤਾ ਔਰ ਉਹ ਕੁੜੀ ਵਿਚਾਰੀ ਇੰਨੀ ਅਨਕੰਫਰਟੇਬਲ ਫੀਲ ਹੋ ਗਈ। ਸੋਚੋ ਕਿ ਕੱਲ ਨੂੰ ਤੁਹਾਡੀ ਕਿਸੇ ਦੂਰ ਜਗ੍ਹਾ ਤੇ ਜਿੱਥੇ ਤੁਸੀਂ ਨਹੀਂ ਹੈਗੇ ਤੇ ਉੱਥੇ ਤੁਹਾਡੀ ਭੈਣ ਹੋਵੇ ਤੇ ਕੋਈ ਮੁੰਡਾ ਏਦਾਂ ਹੀ ਕਰੇ, ਤੁਹਾਡਾ ਦਿਲ, ਤੁਹਾਡੇ ਦਿਲ ਤੇ ਕੀ ਬੀਤੇਗੀ?
ਤਾਂ ਮੇਰੀ ਮੁੰਡਿਆਂ ਨੂੰ ਬੇਨਤੀ ਹੈ, ਆਸ਼ਕੀ ਕਰਨੀ ਮਾੜੀ ਗੱਲ ਨਹੀਂ ਹੈ, ਪਰ ਔਕਾਤ ਤੇ ਲਹਿਜ਼ੇ 'ਚ ਆਸ਼ਕੀ ਕਰੋ। ਕਿਸੇ ਨੂੰ ਇੰਨਾ ਅਨਕੰਫਰਟੇਬਲ ਫੀਲ ਕਰਾ ਕੇ ਜੇ ਤੁਸੀਂ ਲੱਗਦਾ ਤੁਸੀਂ ਕਿਸੇ ਦਾ ਦਿਲ ਜਿੱਤ ਲਓਗੇ, ਇਹਨੂੰ ਦਿਲ ਜਿੱਤਣਾ ਨਹੀਂ ਕਹਿੰਦੇ, ਇਹਨੂੰ ਹੁੰਦਾ ਕਿਸੇ ਦੇ ਹਾਲਾਤਾਂ ਦੇ ਨਾਲ, ਉਹਦੀ ਫੀਲਿੰਗਸ ਨਾਲ ਖੇਡਣਾ। ਹੋ ਸਕਦਾ ਕੋਈ ਕੁੜੀ ਪਰੇਸ਼ਾਨ ਹੋਵੇ, ਉਹਦੀ ਫੈਮਿਲੀ ਦੇ ਵਿੱਚ ਕੋਈ ਪ੍ਰੋਬਲਮ ਚੱਲ ਰਹੀ ਹੋਵੇ, ਪਰ ਆਪਾਂ ਕੀ ਕਰ ਰਹੇ ਹਾਂ? ਅਸੀਂ ਸਿਰਫ ਘੈਂਟ ਬਣ ਰਹੇ ਹਾਂ, ਕਿਉਂਕਿ ਸਾਨੂੰ ਕੋਈ ਬੋਝ ਨਹੀਂ ਨਾ। ਤਾਂ ਕੋਸ਼ਿਸ਼ ਕਰੋ ਸਕੂਲ ਦੇ ਵਿੱਚ ਗਿਆਰ੍ਹਵੀਂ ਬਾਰ੍ਹਵੀਂ ਸਾਲ ਦੀ ਜਿਹੜੀ ਉਮਰ ਹੁੰਦੀ ਕਲਾਸ ਦੀ, ਉਹਦੇ ਵਿੱਚੋਂ ਮੈਂ ਵੀ ਨਿਕਲਿਆ ਹੋਇਆ, ਪਰ ਇਸ ਚੀਜ਼ ਦਾ ਮਾਣ ਹੁੰਦਾ ਕਿ ਕਦੀ ਕਿਸੇ ਕੁੜੀ ਨੇ ਦੇਖ ਕੇ ਸਾਨੂੰ ਇਹ ਨਹੀਂ ਕਿਹਾ ਕਿ ਫੁਕਰੇ ਆ ਗਏ, ਜਾਂ ਕਿਸੇ ਕੁੜੀ ਨੇ ਅਨਕੰਫਰਟੇਬਲ ਫੀਲ ਨਹੀਂ ਕੀਤਾ ਕਿਸੇ ਮੁੰਡੇ ਨੂੰ ਖੜੇ ਦੇਖ ਕੇ। ਬੜਾ ਮੁਸ਼ਕਲ ਹੁੰਦਾ। ਜਿਨ੍ਹਾਂ ਦੇ ਘਰੇ ਭੈਣਾਂ ਹੁੰਦੀਆਂ ਉਹ ਚੀਜ਼ ਮਹਿਸੂਸ ਕਰ ਸਕਦੇ ਨੇ, ਜਿਨ੍ਹਾਂ ਦੇ ਘਰੇ ਨਹੀਂ ਹੁੰਦੀਆਂ ਉਹਨਾਂ ਲਈ ਮਹਿਸੂਸ ਕਰਨਾ ਥੋੜਾ ਜਿਹਾ ਔਖਾ ਹੈ, ਕਿਉਂਕਿ ਜਿਹਦੇ ਘਰੇ ਭੈਣ ਹੁੰਦੀ ਹੈ ਉਹਨੂੰ ਬੜੀ ਚੀਜ਼ਾਂ ਦਾ ਡਰ ਹੁੰਦਾ। ਇੱਕ ਕਹਾਣੀ ਸੁਣਾ ਕੇ ਮੈਂ ਤੁਹਾਨੂੰ ਲਾਸਟ ਦੇ ਵਿੱਚ ਤੁਹਾਡਾ ਪ੍ਰੋਗਰਾਮ ਹੈ ਜਿਹੜਾ ਉਹ ਖਰਾਬ ਨਹੀਂ ਕਰਨਾ ਚਾਹੁੰਦਾ। ਇੱਕ ਵਾਰੀ ਨਾ ਇੱਕ ਕੁੜੀਆਂ ਦੇ ਕਾਲਜ ਦੇ ਬਾਹਰ ਮੁੰਡੇ ਗੇੜੀ ਲਾ ਰਹੇ ਹੁੰਦੇ ਆ। ਮੁੰਡੇ ਸੁਣਿਓ ਧਿਆਨ ਨਾਲ, ਇੱਕ ਕਾਲਜ ਦੇ ਬਾਹਰ, ਕੁੜੀਆਂ ਦੇ ਕਾਲਜ ਦੇ ਬਾਹਰ ਮੁੰਡੇ ਮੋਟਰਸਾਈਕਲ ਤੇ ਗੇੜੀ ਲਾ ਰਹੇ ਹੁੰਦੇ ਆ, ਤੇ ਦੋ ਕੁੜੀਆਂ ਮੂੰਹ ਤੇ ਚੁੰਨੀ ਬੰਨ੍ਹ ਕੇ ਕਾਲਜ ਚੋਂ ਨਿਕਲਦੀਆਂ ਘਰ ਵੱਲ, ਤੇ ਇੱਕ ਮੁੰਡਾ ਸ਼ਰਾਰਤੀ ਉਹਦੇ ਪਿੱਛੇ ਬਾਈਕ ਲਾ ਲੈਂਦਾ ਤੇ ਕੁੜੀ ਨੂੰ ਪਰੇਸ਼ਾਨ ਕਰਨਾ ਸ਼ੁਰੂ ਕਰ ਦਿੰਦਾ ਕਿ ਮੇਰੇ ਨਾਲ ਗੱਲ ਕਰ, ਮੇਰੇ ਨਾਲ ਗੱਲ ਕਰ, ਆਪਣਾ ਨੰਬਰ ਦੇ, ਆਪਣਾ ਨੰਬਰ ਦੇ। ਉਹ ਜਦੋਂ ਕੁੜੀਆਂ ਦੋ ਐਕਟਿਵਾਵਾਂ ਤੇ ਜਾ ਰਹੀਆਂ ਹੁੰਦੀਆਂ, ਉਹ ਵਿਚਾਰੀਆਂ ਬੜਾ ਰੋਕਦੀਆਂ ਕਿ ਨਾ ਕਰੋ ਵੀਰੇ, ਨਾ ਕਰੋ, ਪਰ ਕਿੱਥੇ ਬੇਸ਼ਰਮ ਕਈ ਬਦਤਮੀਜ਼ ਮੁੰਡੇ ਹੁੰਦੇ ਨੇ ਵਿਚਾਰੇ। ਉਹ ਉਹਦੇ ਮਗਰ ਪਿਆ ਹੀ ਰਿਹਾ, ਉਹ ਐਂਡ ਤੱਕ ਉਹਦੀ ਗਲੀ ਦੇ ਬਾਹਰ ਤੱਕ ਹੀ ਉਹਦੇ ਪਿੱਛੇ ਜਾਂਦਾ ਰਿਹਾ, ਉਹਨੂੰ ਪਰੇਸ਼ਾਨ ਕਰਦਾ ਰਿਹਾ, ਤੇ ਉਸ ਤੋਂ ਬਾਅਦ ਉਹਨੇ ਉਹਦਾ ਪਿੱਛਾ ਛੱਡ ਕੇ ਨਾ ਆਪਣੇ ਘਰ ਚਲਾ ਗਿਆ। ਤਾਂ ਜਦੋਂ ਘਰ ਪਹੁੰਚਿਆ ਤਾਂ ਉਹਦੀ ਮੰਮੀ ਕਹਿੰਦੀ ਕਿ ਘਰੇ ਅੰਦਰ ਭੈਣ ਬੈਠੀ ਰੋ ਰਹੀ ਹੈ, ਉਹਨੂੰ ਜਾ ਕੇ ਪੁੱਛ ਲੈ ਕਿ ਉਹਨੂੰ ਸ਼ਾਇਦ ਕਿਸੇ ਨੇ ਛੇੜਤਾ। ਉਹ ਰੋਂਦਾ ਰੋਂਦਾ ਅੰਦਰ ਜਾਂਦਾ, ਕਹਿੰਦਾ ਕੀ ਹੋਇਆ ਤੈਨੂੰ ਦੱਸ। ਉਹ ਭੈਣ ਕਹਿੰਦੀ ਰਹਿਣ ਦੇ ਵੀਰੇ, ਛੱਡ, ਤੇਰੇ ਕੋਲ ਸੁਣਿਆ ਨਹੀਂ ਜਾਣਾ। ਉਹ ਕਹਿੰਦਾ ਨਹੀਂ ਦੱਸ ਤੈਨੂੰ ਕਿਹਨੇ ਛੇੜਿਆ, ਮੈਂ ਜਾ ਕੇ ਹੁਣੀ ਆਪਣੇ ਦੋਸਤਾਂ ਨੂੰ ਬੁਲਾ ਕੇ ਉਹਦਾ ਗਲ ਲਾਹ ਦੂੰਗਾ। ਉਹ ਕਹਿੰਦੀ ਵੀਰੇ ਤੇਰੇ ਕੋਲ ਸੁਣਿਆ ਨਹੀਂ ਜਾਣਾ, ਰਹਿਣ ਦੇ। ਕਹਿੰਦਾ ਤੂੰ ਇੱਕ ਵਾਰੀ ਨਾਮ ਦੱਸ ਦੇ ਬਸ, ਕੋਈ ਉਹਦੀ ਫੋਟੋ ਦਿਖਾ ਦੇ, ਕਿਹਨੇ ਤੈਨੂੰ ਛੇੜਿਆ। ਉਹ ਸ਼ੀਸ਼ੇ ਮੂਹਰੇ ਲਿਜਾ ਕੇ ਆਪਣੇ ਭਰਾ ਨੂੰ ਖੜਾ ਕਰ ਦਿੰਦੀ ਕਿ ਤੂੰ ਹੀ ਸੀਗਾ, ਮੈਂ ਮੂੰਹ ਤੇ ਰੁਮਾਲ ਬੰਨਿਆ ਹੋਇਆ ਸੀ। ਤਾਂ ਮੇਰੀ ਰਿਕੁਐਸਟ ਹੈ ਮੁੰਡਿਆਂ ਨੂੰ ਕਿ ਬਹੁਤ ਸੋਹਣਾ ਸਮਾਜ ਹੈ, ਮੈਂ ਨਹੀਂ ਕਹਿੰਦਾ ਕਿ ਸਾਰੀਆਂ ਕੁੜੀਆਂ ਬਹੁਤ ਵਧੀਆ ਨੇ ਜਾਂ ਸਾਰੇ ਮੁੰਡੇ ਹੀ ਮਾੜੇ ਨੇ, ਇਸ ਸਮਾਜ ਦੇ ਵਿੱਚ ਹਰ ਤਰ੍ਹਾਂ ਦਾ ਬੰਦਾ ਹੁੰਦਾ, ਪਰ ਆਪਾਂ ਮੁੰਡਿਆਂ ਨੇ ਆਪਣੀ ਇੱਜ਼ਤ ਕਾਇਮ ਰੱਖਣੀ ਹੈ, ਆਪਾਂ ਕਦੀ ਵੀ ਲਹਿਜ਼ੇ ਤੋਂ ਬਾਹਰ ਨਹੀਂ ਜਾਣਾ। ਇਹ ਤੁਹਾਡੇ ਨਾਲ ਮੈਂ ਗੱਲਾਂ ਤਾਂ ਖੁੱਲ ਕੇ ਕਰ ਰਿਹਾ, ਟੀਚਰ ਡਰਦੇ ਨੇ, ਟੀਚਰ ਕਹਿੰਦੇ ਨੇ ਯਾਰ ਲੌਂਠੇ ਵਰਗੇ ਹੋਏ ਪਏ ਨੇ, ਇਹਨਾਂ ਨੂੰ ਕੀ ਸਮਝਾਈਏ, ਇਹ ਤਾਂ ਸਾਨੂੰ ਸਮਝਾਉਂਦੇ ਨੇ, ਪਰ ਮੈਂ ਤੁਹਾਡੇ ਵਰਗਾ ਹੀ ਆ ਨਾ। ਮੈਂ ਰਿਕੁਐਸਟ ਕਰਨਾ ਚਾਹੁੰਦਾ ਕਿ ਆਪਣੇ ਕਰੀਅਰ ਵੱਲ ਧਿਆਨ ਦਿਓ, ਸਵੇਰੇ ਉੱਠ ਕੇ ਕੋਈ ਸਪੋਰਟਸ ਦੇ ਵਿੱਚ, ਕੋਈ ਮੈਡੀਟੇਸ਼ਨ ਦੇ ਵਿੱਚ, ਕੋਈ ਜਿਮ, ਕੋਈ ਗੇਮ, ਕਿਤੇ ਨਾ ਕਿਤੇ ਧਿਆਨ ਦਿਓ ਤੇ ਫੋਕਸ ਕਰੋ ਆਪਣੀ ਲਾਈਫ ਵੱਲ, ਤੇ ਆਪਣੇ ਘਰ ਦੀ ਗਰੀਬੀ ਚੱਕੋ, ਆਪਣੇ ਸਮਾਜ ਦੀ ਗਰੀਬੀ ਚੱਕੋ, ਆਪਣੇ ਸਕੂਲ ਦੇ ਵਿੱਚ ਜਿੱਥੋਂ ਪੜ੍ਹ ਕੇ ਜਾਓਗੇ ਆਉਣ ਵਾਲੇ ਭਵਿੱਖ ਦੇ ਵਿੱਚ ਉਹਨਾਂ ਬੱਚਿਆਂ ਲਈ ਮਿਸਾਲ ਬਣਨਾ, ਉਹ ਤਾਂ ਹੀ ਬਣਿਆ ਜਾਣਾ ਜੇ ਕੁਝ ਕਰੋਗੇ।
ਤਾਂ ਮੇਰੀ ਛੋਟੇ ਮੇਰੇ ਭੈਣ ਭਰਾਵਾਂ ਨੂੰ ਬੇਨਤੀ ਹੈ, ਵੈਸੇ ਤੁਸੀਂ ਮੇਰੇ ਤੋਂ ਸਿਆਣੇ ਹੋ, ਵਿੱਚ ਕਈ ਅੱਧੇ ਮੈਨੂੰ ਗਾਲਾਂ ਕੱਢ ਰਹੇ ਹੋਣਗੇ, ਮੈਨੂੰ ਕੋਈ ਫਰਕ ਨਹੀਂ ਪੈਂਦਾ, ਕਿਉਂਕਿ ਹੋ ਸਕਦਾ ਮੈਂ ਤੁਹਾਨੂੰ ਕਦੀ ਦੁਬਾਰਾ ਮਿਲਾਂ ਨਾ ਮਿਲਾਂ, ਔਰ ਮੈਂ ਆਪਣੀ ਜ਼ਿੰਦਗੀ 'ਚ ਬਹੁਤ ਖੁਸ਼ ਹਾਂ। ਮੈਂ ਇੱਥੇ ਤੁਹਾਡੇ ਕੋਲ ਕੋਈ ਵੋਟਾਂ ਲੈਣ ਨਹੀਂ ਆਇਆ, ਕੁਝ ਲੈਣ ਨਹੀਂ ਆਇਆ। ਸਿਰਫ ਮੈਨੂੰ ਇਹ ਲੱਗਿਆ ਕਿ ਅਗਰ ਪਰਮਾਤਮਾ ਨੇ ਮੈਨੂੰ ਐਸੇ ਬੋਲ ਦਿੱਤੇ ਨੇ, ਜਦੋਂ ਮੈਂ ਹੁਣੀ ਐਂਟਰ ਕੀਤਾ ਆ ਪਿੱਛੇ ਮੇਰੀਆਂ ਭੈਣਾਂ ਬੈਠੀਆਂ ਨੂੰ ਬੜਾ ਚਾਅ ਚੜਿਆ ਕਿ ਵੀਰਾ ਆਇਆ। ਤਾਂ ਮੈਂ ਆਹ ਕੁਛ ਜਿਹੜੀਆਂ ਮੇਰੀਆਂ ਭੈਣ ਭਰਾ ਜਿਹੜੇ ਮੈਨੂੰ ਦਿਲੋਂ ਪਿਆਰ ਕਰਦੇ ਨੇ, ਉਹਨਾਂ ਲਈ ਮੈਂ ਸਮਾਜ 'ਚ ਵਿਚਰਦਾ। ਨਹੀਂ ਤਾਂ ਮੇਰਾ ਸਿਰਫ ਦੁਨੀਆ ਦੇ ਵਿੱਚ ਇਹ ਮੇਰਾ ਹਮੇਸ਼ਾ ਹੁੰਦਾ ਕਿ ਮੈਂ ਆਪਣੇ ਆਪ ਨੂੰ ਬਦਲਾਂ, ਮੈਂ ਦੁਨੀਆ ਬਦਲਣ ਨਹੀਂ ਆਇਆ, ਨਾ ਮੈਂ ਦੁਨੀਆ ਬਦਲ ਸਕਦਾ। ਜਿਹਨੇ ਗੰਦ ਪਾਣਾ ਉਹਨੇ ਪਾ ਕੇ ਹੀ ਰਹਿਣਾ, ਤੇ ਜਿਹਨੇ ਸੁਧਰਨਾ ਉਹਨੇ ਆਪਣੇ ਘਰ ਦੇ ਹਾਲਾਤਾਂ ਨਾਲ ਹੀ ਸੁਧਰ ਜਾਣਾ, ਉਹਨੂੰ ਮੇਰੀ ਵਰਗੀ ਸਪੀਚ ਦੀ ਲੋੜ ਨਹੀਂ ਹੈ। ਪਰ ਫਿਰ ਵੀ ਤੁਹਾਡੇ ਸਕੂਲ ਨੇ ਮੇਰੀ ਡਿਊਟੀ ਲਾਈ ਕਿ ਤੁਸੀਂ ਵੀਰੇ ਆਣਾ, ਤੇ ਮੈਨੂੰ ਲੱਗਦਾ ਕਿ ਮੈਂ ਕਰਮਾਂ ਵਾਲਾ ਕਿ ਇੰਨੀ ਛੋਟੀ ਉਮਰ ਦੇ ਵਿੱਚ ਅਗਰ ਤੁਸੀਂ ਚੀਫ ਗੈਸਟ ਬੁਲਾਏ ਜਾ ਰਹੇ ਹੋ, ਕਿਉਂਕਿ ਸਕੂਲ ਦੇ ਵਿੱਚ ਮੈਂ ਇੰਨਾ ਸ਼ਰਾਰਤੀ ਸੀਗਾ ਕਿ ਮੈਨੂੰ ਐਨੂਅਲ ਫੰਕਸ਼ਨ ਤੇ ਹੀ ਨਹੀਂ ਆਉਣ ਦਿੰਦੇ ਸੀਗੇ, ਤੇ ਕਿਸੇ ਸਕੂਲ 'ਚ ਤੁਸੀਂ ਚੀਫ ਗੈਸਟ ਬੁਲਾਏ ਜਾਓ, how blessed I am. ਚੰਗੇ ਕਰਮ ਨੇ ਮੇਰੇ, ਔਰ ਮੈਂ ਸ਼ੁਕਰਗੁਜ਼ਾਰ ਹਾਂ ਇੱਕ ਵਾਰੀ ਫਿਰ ਤੁਹਾਡੀ ਸਕੂਲ ਦੀ ਮੈਨੇਜਮੈਂਟ ਦਾ, ਤੁਹਾਡੇ ਪ੍ਰਿੰਸੀਪਲ ਸਰ ਦਾ ਔਰ ਤੁਹਾਡਾ ਕਿ ਤੁਸੀਂ ਮੈਨੂੰ ਸੁਣਿਆ, ਕਿਉਂਕਿ ਅੱਜ ਕੱਲ ਸੁਣਾਉਣਾ ਸਾਰੇ ਚਾਹੁੰਦੇ ਨੇ, ਸੁਣਨਾ ਕੋਈ ਕੋਈ ਚਾਹੁੰਦਾ। ਇਹ ਤਾੜੀਆਂ ਮਾਰ ਕੇ ਇਹ ਕਿਹਾ ਕਿ ਭਾਜੀ ਬਸ ਕਰੋ, ਮਜ਼ਾਕ ਕਰ। ਖੁਸ਼ ਰਹੋ, ਚੜ੍ਹਦੀ ਕਲਾ 'ਚ ਰਹੋ, ਬਹੁਤ ਮਿਹਨਤ ਕਰੋ ਜ਼ਿੰਦਗੀ 'ਚ, ਕੋਈ ਕਲਾ ਸਿੱਖੋ, ਕਲਾ ਸਿੱਖ ਕੇ ਦੇਸ਼ ਦੁਨੀਆ 'ਚ ਪੰਜਾਬ ਦਾ ਨਾਮ ਰੌਸ਼ਨ ਕਰੋ, ਆਪਣੇ ਸਕੂਲ ਦਾ ਨਾਮ ਰੌਸ਼ਨ ਕਰੋ, ਆਪਣੀ ਟੀਚਰਸ ਦਾ ਨਾਮ ਰੌਸ਼ਨ ਕਰੋ, ਆਪਣੇ ਆਪ ਨੂੰ ਫਖਰ ਮਹਿਸੂਸ ਕਰਾਓ ਕਿ ਭਾਈ ਦੁਨੀਆ 'ਚ ਆਏ ਆ, ਆਮ ਨਹੀਂ ਮਰਨਾ, ਕੁਝ ਖਾਸ ਬਣ ਕੇ ਮਰਨਾ ਹੈ, ਔਰ ਖਾਸ ਗਲਤ ਕੰਮ 'ਚ ਨਹੀਂ, ਚੰਗੇ ਕੰਮ 'ਚ ਖਾਸ ਬਣਨਾ। ਤਾਂ ਬਹੁਤ ਬਹੁਤ ਸ਼ੁਕਰੀਆ, thank you so much ਕਿ ਤੁਸੀਂ ਮੈਨੂੰ ਇੰਨਾ ਸੁਣਿਆ, ਬਹੁਤ ਬਹੁਤ ਧੰਨਵਾਦ।
Be on this.